Attwadi ਆਹ ਲੋਕ ਹੁੰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਇੱਕ ਅੱਤਵਾਦੀ ਸ਼ਬਦ ਸਾਡੇ ਸਮਾਜ 'ਚ, ਰਾਜਨੀਤਿਕ ਖੇਤਰ ਦੇ ਵਿੱਚ, ਧਾਰਮਿਕ ਖੇਤਰ 'ਚ ਸ਼ਬਦ ਬੜਾ ਬੋਲਿਆ ਜਾਂਦਾ ਕਿ ਆਹ ਲੋਕ ਅੱਤਵਾਦੀ ਨੇ। ਉਹ ਕਿਹੜੇ ਲੋਕ ਅੱਤਵਾਦੀ ਨੇ? ਹੁਣ ਸਭ ਤੋਂ ਪਹਿਲਾਂ ਤਾਂ ਸਵਾਲ ਜਵਾਬ ਇਹ ਮੰਗਦਾ ਕਿ ਅੱਤਵਾਦੀ ਇੱਕ ਸ਼ਬਦ ਹੈ ਕਿ ਜਾਂ ਦੋ ਸ਼ਬਦ ਨੇ। ਤੇ ਇਹ ਜਦੋਂ ਅਸੀਂ ਇਹਨੂੰ ਵੇਖਦੇ ਹਾਂ, ਖੋਜ ਕਰਦੇ ਹਾਂ, ਤੇ ਇਹਦੇ 'ਚ ਨਿਕਲਦਾ ਕਿ ਅੱਤ ਤੇ ਪਲੱਸ ਵਾਦ, ਅੱਤਵਾਦ ਦੋ ਸ਼ਬਦਾਂ ਦਾ ਸੁਮੇਲ ਆ। ਦੋ ਸ਼ਬਦਾਂ ਨੂੰ ਜੁੜਨ ਤੋਂ ਬਾਅਦ ਉਹਨੂੰ ਅੱਤਵਾਦੀ ਕਿਹਾ ਜਾ ਸਕਦਾ ਹੈ। ਹੁਣ ਅੱਤਵਾਦੀ ਕਹਿੰਦੇ ਕਿਹਨੂੰ ਆ? ਜਾਂ ਅੱਤਵਾਦੀ ਕੀ ਕੋਈ ਇੱਕ ਲੋਕ ਹੁੰਦੇ ਨੇ, ਧਰਮ ਹੁੰਦਾ ਆ, ਜਾਂ ਕੀ ਉਹਦੇ ਕੰਮ ਕਾਜ ਹੁੰਦੇ ਨੇ? ਫਿਰ ਤੁਹਾਡੇ ਵਰਗੇ ਸੂਝਵਾਨ ਸੱਜਣ ਕਹਿੰਦੇ ਕਿ ਅੱਤ ਸ਼ਬਦ ਦਾ ਮਤਲਬ ਆ ਜਦੋਂ ਕੋਈ ਲੋਕ ਜਾਂ ਕੋਈ ਖੇਤਰ ਦੇ ਲੋਕ ਜਾਂ ਕਿਸੇ ਪਰਿਵਾਰ ਦੇ ਲੋਕ ਜਾਂ ਕਿਸੇ ਰਾਜਨੀਤਿਕ ਧਿਰ ਦੇ ਲੋਕ ਜਾਂ ਕਿਸੇ ਵੀ ਧਰਮ ਦੇ ਕੁਝ ਲੋਕ ਪੂਰੀ ਅੱਤ ਕਰਦੇ ਨੇ। ਪੂਰੀ ਅੱਤ ਤੋਂ ਭਾਵ ਕਿ ਸਿਖਰ ਤੇ ਜਾਂਦੇ ਨੇ, ਉਹ ਹੰਕਾਰ 'ਚ ਹੋ ਜਾਂਦੇ ਨੇ ਜਾਂ ਮਨ ਆਈਆਂ ਕਰਦੇ ਨੇ, ਜਾਂ ਹੋਰ ਵੀ ਕੋਈ ਸ਼ਬਦ ਤੁਸੀਂ ਜੋੜ ਸਕਦੇ ਹੋ ਵੀ ਆਪਣੀ ਪਾਵਰ 'ਚ ਆ ਜਾਂਦੇ ਨੇ ਜਾਂ ਪਾਵਰ ਦੀ ਦੁਰਵਰਤੋਂ ਕਰਦੇ ਨੇ, ਉਹਨੂੰ ਕਹਿੰਦੇ ਅੱਤ। ਅੱਤ ਤੋਂ ਬਾਅਦ ਵਾਦ। ਵਾਦ ਇੱਕ ਸੋਚ ਆ ਕਿ ਜਿਹੜੀ ਬੁਰੇ ਕੰਮ ਦੀ ਸੋਚ, ਭੈੜੇ ਕੰਮਾਂ ਦੀ ਸੋਚ। ਅੱਤਵਾਦ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਮਾਰਤਾ ਤੇ ਅੱਤਵਾਦ ਹੋ ਗਿਆ ਜਾਂ ਕੁਛ ਐਵੇਂ ਦਾ ਹੋ ਗਿਆ। ਹੁਣ ਵੇਖੋ ਕਿ ਇੰਡੀਆ ਦੇ ਵਿੱਚ ਕਿਹੜੇ ਧਰਮ ਦੇ ਕੁਝ ਕੁ ਲੋਕ, ਕਿਉਂਕਿ ਧਰਮ ਕੋਈ ਕਿਸੇ ਨੂੰ ਵਖਰੇਵਾਂ ਨਹੀਂ ਕਰਦਾ, ਧਰਮ ਕੋਈ ਕਿਸੇ ਨਾਲ ਮਾੜਾ ਨਹੀਂ ਕਰਦਾ, ਲੇਕਿਨ ਅੱਤਵਾਦ ਦੇ ਅਰਥਾਂ ਦਾ ਤੇ ਪਤਾ ਹੋਣਾ ਚਾਹੀਦਾ। ਹੁਣ ਅਸੀਂ ਇੰਡੀਆ 'ਚ ਵੇਖ ਰਹੇ ਕਿ ਕੁਝ ਕੁ ਲੋਕ ਇੰਨੀ ਅੱਤ ਕਰ ਰਹੇ ਨੇ ਦੂਜਿਆਂ ਲੋਕਾਂ ਦੇ ਪ੍ਰਤੀ, ਉਹਦਾ ਨਾ ਧਰਮ ਨਾਲ ਵੇਖ ਲਓ, ਖੇਤਰ ਨਾਲ ਵੇਖ ਲਓ, ਭਾਸ਼ਾ ਨਾਲ ਵੇਖ ਲਓ, ਕਿਸੇ ਵੀ। ਉਹ ਜਿਹੜੇ ਕੁਝ ਕੁ ਲੋਕ ਨੇ, ਉਹ ਕਈ ਵਾਰਾਂ ਕੀ ਕਰਦੇ ਨੇ, ਕਿਸੇ ਇੱਕ ਬੰਦੇ ਨੂੰ ਫੜ ਲੈਂਦੇ ਨੇ, ਫੜ ਕੇ ਉਹਨੂੰ ਕੁੱਟਮਾਰ ਕਰਦੇ ਨੇ, ਉਹਨੂੰ ਬੜਾ ਭੈੜਾ ਵਿਹਾਰ ਕਰਦੇ ਨੇ। ਇਹਦਾ ਮਤਲਬ ਹੈ ਕਿ ਉਹਨਾਂ ਲੋਕਾਂ ਨੇ, ਕੁਝ ਲੋਕਾਂ ਨੇ ਅੱਤ ਕੀਤੀ ਤੇ ਵਾਦ ਸੋਚ, ਉਹਨਾਂ ਦੀ ਜਿਹੜੀ ਸੋਚ ਆ ਉਹ ਐਵੇਂ ਦੀ ਆ ਕਿ ਅਸੀਂ ਕਿਸੇ ਇਨਸਾਨ ਨੂੰ ਦੱਬਣਾ ਆ, ਕਿਸੇ ਇਨਸਾਨ ਨੂੰ ਮਾੜਾ ਕਰਨਾ ਆ, ਚਾਹੇ ਉਹਨਾਂ ਨੂੰ ਕੁੱਟਦੇ ਹੋਣ, ਚਾਹੇ ਉਹਨਾਂ ਨੂੰ ਮਾਰਦੇ ਹੋਣ, ਚਾਹੇ ਉਹਨਾਂ ਦੀ ਦੁਕਾਨਾਂ ਸਾੜਦੇ ਹੋਣ, ਜਾਂ ਉਸ ਦੁਕਾਨ ਤੋਂ ਸੌਦਾ ਨਾ ਲੈਂਦੇ ਹੋਣ। ਅਸੀਂ ਉਹਨਾਂ ਲੋਕਾਂ ਨੂੰ ਅੱਤਵਾਦੀ ਕਹਿ ਸਕਦੇ ਹਾਂ ਕਿ ਭਈ ਅੱਤਵਾਦੀ ਤਾਂ ਤੁਸੀਂ ਹੋ ਵੱਡੇ, ਜਿਹੜੇ ਕਤਲ ਤੋਂ ਵੀ ਭੈੜਾ ਵਿਹਾਰ ਕਰ ਰਹੇ ਹੋ। ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਉਹ ਕਿੰਨੀ ਭੈੜੀ ਸੋਚ ਆ। ਜੇ ਕੋਈ ਬੰਦਾ ਗੁਨਾਹ ਕਰੇਗਾ, ਉਹਨੂੰ ਸਜ਼ਾ ਤੇ ਮਿਲੇਗੀ ਮਿਲੇਗੀ, ਉਹਨੂੰ ਮਿਲਣੀ ਵੀ ਚਾਹੀਦੀ ਆ। ਲੇਕਿਨ ਜੇ ਕੋਈ ਕਿਸੇ ਕੌਮ ਦੇ ਲੋਕ ਕਿਸੇ ਵੀ ਦੂਜੀ ਧਰਮ ਦੇ ਲੋਕਾਂ ਨੂੰ, ਦੂਜੇ ਧਰਮ ਦੇ ਖੇਤਰ ਨੂੰ ਜਾਂ ਕਿਸੇ ਥਾਂ ਤੇ ਰਹਿ ਰਹੇ ਲੋਕਾਂ ਦੇ ਨਾਲ ਮਿਸਬਿਹੇਵ ਕਰਦੇ ਨੇ, ਜਾਂ ਕਈ ਵਾਰ ਆਪਾਂ ਵੇਖਦੇ ਹਾਂ ਕਿ ਕਈਆਂ ਲੋਕਾਂ ਨੂੰ ਉਹ ਧਾਰਮਿਕ ਸਥਾਨ 'ਚ ਅੰਦਰ ਨਹੀਂ ਵੜਨ ਦੇਣਾ, ਇਹ ਵੀ ਇੱਕ ਹੰਕਾਰ ਹੁੰਦਾ, ਇਹ ਵੀ ਇੱਕ ਅੱਤਵਾਦ ਹੀ ਕਿਹਾ ਜਾ ਸਕਦਾ। ਜਾਂ ਕਿਸੇ ਲੋਕਾਂ ਦਾ, ਬਜ਼ੁਰਗ ਲੋਕਾਂ ਨੂੰ ਉਹਨਾਂ ਦੇ ਮੂੰਹ ਤੋਂ, ਵਾਲਾਂ ਤੋਂ ਫੜ ਕੇ ਉਹਨਾਂ ਨਾਲ ਬਹੁਤ ਬੁਰਾ ਹਾਲ ਕਰਨਾ, ਕਿਸੇ ਔਰਤ ਨੂੰ ਬੇਇੱਜ਼ਤ ਕਰਨਾ, ਉਹਦੇ ਨਾਲ ਗਲਤ ਬੋਲਣਾ, ਉਹਦੇ ਨਾਲ ਧੱਕਾ ਕਰਨਾ, ਇਹ ਵੀ ਤਾਂ ਇੱਕ ਅੱਤਵਾਦ ਹੀ ਹੁੰਦਾ ਆ। ਇਸ ਕਰਕੇ ਅੱਜ ਜਿਹੜਾ ਸਾਡੇ ਸਮਾਜ 'ਚ ਫੈਲਿਆ ਹੋਇਆ ਅੱਤਵਾਦ, ਇਹ ਬਹੁਤ ਹੀ ਮਾੜਾ ਵਾ। ਅਸੀਂ ਇਹਨੂੰ ਅੱਤਵਾਦ ਕਹਿ ਸਕਦੇ ਹਾਂ। ਅੱਤਵਾਦ ਇਹ ਨਹੀਂ ਹੁੰਦਾ ਕਿ ਕੋਈ ਲੋਕ, ਕਿਸੇ ਖੇਤਰ ਦੇ ਲੋਕ, ਮੰਨ ਲਓ ਕਿ ਵਿਸ਼ਵ ਦਾ ਕੋਈ ਵੀ ਦੇਸ਼ ਹੈਗਾ, ਉਸ ਖੇਤਰ ਦੇ ਲੋਕ ਕੋਈ ਪ੍ਰੋਟੈਸਟ ਕਰਦੇ ਨੇ, ਆਪਣੇ ਹੱਕਾਂ ਲਈ ਪ੍ਰੋਟੈਸਟ ਕਰਦੇ ਨੇ, ਆਪਣੇ ਹੱਕ ਮੰਗਦੇ ਨੇ, ਉਹਨੂੰ ਅੱਤਵਾਦ ਨਹੀਂ ਕਹਿਣਾ ਚਾਹੀਦਾ। ਉਹ ਬੜੇ ਸ਼ਾਂਤ ਤਰੀਕੇ ਨਾਲ ਆਪਣੇ ਹੱਕ ਮੰਗ ਰਹੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਨੇ। ਜਿਵੇਂ ਕਿਸਾਨ ਆਪਣੇ ਹੱਕ ਮੰਗਦੇ ਨੇ, ਮਜ਼ਦੂਰ ਆਪਣੇ ਹੱਕ ਮੰਗਦੇ ਨੇ, ਜਾਂ ਕੋਈ ਟੀਚਰ ਲਾਈਨ ਦੇ ਲੋਕ ਆਪਣੇ ਹੱਕ ਮੰਗਦੇ ਨੇ, ਜਾਂ ਕੋਈ ਵੀ ਕਲਾਸ ਹੋਵੇ, ਉਹ ਆਪਣੇ ਹੱਕ ਮੰਗਦੀ ਆ, ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਅੱਤਵਾਦੀ ਨੇ। ਉਹ ਸਗੋਂ ਤਾਂ ਸ਼ਾਂਤਮਈ ਤਰੀਕੇ ਨਾਲ ਦੂਜਿਆਂ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ। ਲੇਕਿਨ ਜਦੋਂ ਇੱਕ ਕੌਮ ਦੇ ਲੋਕ, ਕੁਝ ਕੁ ਲੋਕ ਮਾਣਾਈਆਂ ਕਰਦੇ ਨੇ, ਜਿਹਨੂੰ ਮੰਡੀਰ ਕਹਿ ਦਿੰਦੇ ਨੇ, ਜਾਂ ਕਿਸੇ ਦਾ ਘਰ ਸਾੜ ਦਿੰਦੇ ਨੇ, ਜਾਂ ਕਿਸੇ ਦਾ ਘਰ ਭੰਨ ਦਿੰਦੇ ਨੇ, ਜਾਂ ਕਿਸੇ ਨੂੰ ਬੇਇੱਜ਼ਤ ਕਰਦੇ ਨੇ, ਉਹਨਾਂ ਲੋਕਾਂ ਨੂੰ ਅੱਤਵਾਦੀ ਕਹਿਣਾ ਚਾਹੀਦਾ ਤੇ ਉਹਨਾਂ ਲੋਕਾਂ ਤੇ ਸਖਤ ਤੋਂ ਸਖਤ ਪਰਚਾ ਦਰਜ ਹੋਣਾ ਚਾਹੀਦਾ, ਤਾਂ ਕਿ ਕੋਈ ਗਲਤ ਕੰਮ ਨਾ ਕਰ ਸਕੇ। ਇਸ ਕਰਕੇ ਸਾਨੂੰ ਅੱਜ ਲੋੜ ਆ ਕਿ ਅੱਤਵਾਦ ਸ਼ਬਦ ਦੇ ਸਹੀ ਅਰਥਾਂ 'ਚ, ਹੁਣ ਕਈ ਲੋਕ, ਇੱਕ ਵਧੀਆ ਕੌਮ ਵੀ ਹੈਗੀ, ਉਹਨੂੰ ਕਹੀ ਜਾਣਗੇ ਜੀ ਇਹ ਅੱਤਵਾਦੀ ਨੇ, ਫਲਾਣ ਆ, ਢੀਂਗ ਆ। ਕਿੱਦਾਂ ਅੱਤਵਾਦੀ ਆਪਾਂ ਕਹਿ ਸਕਦੇ ਹਾਂ? ਇਹ ਗੱਲਾਂ ਦਾ ਸਵਾਲਾਂ ਦੇ ਜਵਾਬ ਤਾਂ ਮੰਗਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਜਾਂ ਸਾਡੇ ਸਮਾਜ ਦੇ ਲੋਕਾਂ ਨੂੰ ਅੱਤਵਾਦ ਦੇ ਸਹੀ ਅਰਥਾਂ ਦਾ ਪਤਾ ਹੋਣਾ ਚਾਹੀਦਾ ਕਿ ਜਿਹੜੇ ਲੋਕ ਅੱਤ ਕਰਦੇ ਨੇ, ਚਾਹੇ ਉਹ ਘਰ 'ਚ ਹੀ ਅੱਤ ਕਰਦੇ ਹੋਣ, ਆਪਣੇ ਪਰਿਵਾਰਕ ਮੈਂਬਰਾਂ ਨਾਲ ਅੱਤ ਕਰਦੇ ਹੋਣ, ਆਪਣੇ ਪਰਿਵਾਰ ਦੇ ਨਾਲ ਬਹੁਤ ਗਲਤ ਵਿਵਹਾਰ ਕਰਦੇ ਹੋਣ, ਜਿਵੇਂ ਇੱਕ ਭਰਾ ਦੂਜੇ ਭਰਾ ਨੂੰ ਕੋਈ ਦਵੇ ਹੀ ਕੋਈ ਨਾ, ਉਹਦੇ ਹੱਕ ਸਾਰੇ ਮਾਰ ਲਵੇ, ਆਪਾਂ ਵੀ ਕਹਿ ਦਿੰਦੇ ਤੂੰ ਬੜੀ ਅੱਤ ਕੀਤੀ ਆ, ਅੱਤ ਪੈ ਜਾਣੀ ਆ। ਤੇ ਵਾਦ ਭਈ ਜਿਹੜੀ ਤੇਰੀ ਸੋਚ ਆ ਨਾ, ਇਹ ਬਹੁਤ ਮਾੜੀ ਆ, ਅਸੀਂ ਇਹਨੂੰ ਵੀ ਅੱਤਵਾਦੀ ਕਹਿ ਸਕਦੇ ਹਾਂ। ਇਸ ਕਰਕੇ ਅੱਤਵਾਦੀ ਸ਼ਬਦ ਨੂੰ ਕਿਸੇ ਇੱਕ ਜਗ੍ਹਾ ਤੇ ਨਹੀਂ ਖਿਲਾਰ ਲੈਣਾ ਚਾਹੀਦਾ। ਅੱਤਵਾਦ ਸ਼ਬਦ ਉਹ ਸ਼ਬਦ ਆ ਜਿਹੜਾ ਕਿਸੇ ਦੂਜੇ ਇਨਸਾਨ ਨਾਲ ਧੱਕਾ ਕਰਦਾ, ਚਾਹੇ ਉਹ ਬੋਲੀ ਦੇ ਖੇਤਰ 'ਚ ਹੋਵੇ, ਚਾਹੇ ਉਹ ਮਤਲਬ ਪਾਣੀ ਦੇ ਖੇਤਰ 'ਚ ਹੋਵੇ, ਚਾਹੇ ਉਹ ਮਤਲਬ ਰਹਿਣ ਸਹਿਣ ਦੇ ਖੇਤਰ 'ਚ ਹੋਵੇ, ਚਾਹੇ ਉਹ ਧਾਰਮਿਕ ਖੇਤਰ 'ਚ ਹੋਵੇ, ਚਾਹੇ ਉਹ ਰਾਜਨੀਤਿਕ ਖੇਤਰ 'ਚ ਹੋਵੇ, ਚਾਹੇ ਉਹ ਸਮਾਜਿਕ ਖੇਤਰ 'ਚ ਹੋਵੇ, ਚਾਹੇ ਉਹ ਜੁਡੀਸ਼ਰੀ 'ਚ ਹੋਵੇ, ਚਾਹੇ ਕਿਤੇ ਵੀ ਸਬੰਧ 'ਚ ਹੋਵੇ, ਜਦੋਂ ਕਿਸੇ ਨਾਲ ਧੱਕਾ ਕੀਤਾ ਜਾਵੇਗਾ, ਜਿਹੜੇ ਲੋਕ ਧੱਕਾ ਕਰਨਗੇ, ਉਹਨਾਂ ਨੂੰ ਅਸੀਂ ਅੱਤਵਾਦੀ ਕਹਿ ਸਕਦੇ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।